ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਕਰਦੇ ਹਾਂ ਲੇਖਿਕਾ ਅਨਮੋਲ ਕੌਰ ਦੀ ਲਿਖੀ ਹੋਈ ਕਹਾਣੀ ਤੂਫਾਨ। ਹਫੜਾ ਦਫੜੀ 'ਚ ਪਈ ਅੰਮ੍ਰਿਤਾ ਦਰਾਜ ਫਰੋਲਦੀ ਕੁਝ ਲੱਭ ਰਹੀ ਸੀ ਤੇ ਅਚਾਨਕ ਇੱਕ ਦਰਾਜ ਵਿੱਚੋਂ ਕੁਝ ਡਿੱਗਿਆ। ਇੰਨੀ ਆਵਾਜ਼ ਨਾਲ ਜਿਵੇਂ ਧਰਤੀ ਤੇ ਅਸਮਾਨ ਉੱਤੋਂ ਕੜਕਦੀ ਬਿਜਲੀ ਡਿੱਗੀ ਹੋਵੇ। ਉਹ ਯਾਦਾਂ, ਉਹ ਦਿਨ, ਫੇਰ ਮੁੜ ਇੱਕ ਵਾਰ ਉਹ ਵਕਤ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਗਿਆ। ਕਿੰਨੀ ਖੁਸ਼ ਸੀ ਉਹ ਜਦ ਵਿਆਹ ਹੋਇਆ, ਕਿੰਨੇ ਚਾਅ ਸੀ ਉਸ ਦੇ ਮਨ ਵਿੱਚ। ਮਨ ਵਿੱਚ ਹਰ ਵੇਲੇ ਗੀਤ ਗਾਉਂਦੀ ਰਹਿੰਦੀ। ਚਿੜੀਆਂ ਵਾਂਗ ਸਾਰਾ ਦਿਨ ਚਹਿਚਹਾਉਂਦੀ ਰਹਿੰਦੀ। ਘੱਟ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ ਪੜ੍ਹਿਆ ਲਿਖਿਆ ਅਮੀਰ ਖਾਨਦਾਨੀ ਮੁੰਡਾ ਮਿਲਿਆ ਸੀ। ਅੰਮ੍ਰਿਤਾ ਨੂੰ ਆਪ ਤਾਂ ਕੁਝ ਨਹੀਂ ਸੀ ਆਉਂਦਾ, ਨਾ ਕੋਈ ਕੰਮ ਹੱਥੀਂ ਕਰਨਾ, ਨਾ ਬਹੁਤਾ ਪੜ੍ਹਨਾ ਲਿਖਣਾ, ਨਾ ਘਰ ਦੇ ਨਿੱਕੇ ਮੋਟੇ ਕੰਮ, ਕੁਝ ਵੀ ਨਹੀਂ। ਉਸ ਦਾ ਵਿਆਹ ਸਿਰਫ਼ ਉਸ ਦੇ ਪਿਓ ਦੇ ਪੈਸੇ ਵਾਲੇ ਹੋਣ ਕਰਕੇ ਹੀ ਹੋਇਆ ਸੀ। ਉਸ ਨੂੰ ਸ਼ੁਰੂ ਤੋਂ ਹੀ ਇਹੀ ਲੱਗਦਾ ਸੀ ਕਿ ਜ਼ਿੰਦਗੀ ਦੀ ਹਰ ਖੁਸ਼ੀ ਉਹ ਪੈਸੇ ਨਾਲ ਖਰੀਦ ਸਕਦੀ ਹੈ। ਪਰ ਸੱਚ ਤਾਂ ਹਮੇਸ਼ਾ ਕੌੜਾ ਹੀ ਹੁੰਦਾ ਹੈ, ਚਾਹੇ ਜਿੰਨਾ ਮਰਜ਼ੀ ਮਿੱਠਾ ਪਾ ਕੇ ਪੀਤਾ ਜਾਵੇ। ਬਚਪਨ ਤੋਂ ਉਸ ਦੀ ਹਰ ਜ਼ਿੱਦ ਪੁਗਾਉਣ ਲਈ ਉਸ ਦੇ ਬਾਪੂ ਨੇ ਕਦੇ ਕੋਈ ਵੀ ਕਮੀ ਨਹੀਂ ਸੀ ਛੱਡੀ। ਫੇਰ ਹੁਣ ਇਸ ਵਾਰ ਕਿਉਂ ਨਹੀਂ ਬਾਪੂ ਕਿਉਂ ਮੇਰੀ ਇਹ ਖੁਸ਼ੀ ਪੈਸੇ ਨਾਲ ਨਹੀਂ ਖਰੀਦ ਸਕਦਾ? ਕਿਉਂ ਹੋਇਆ ਇਹ ਸਭ ਮੇਰੇ ਨਾਲ ਹੀ? ਇਹੀ ਸੋਚਦੀ-ਸੋਚਦੀ ਉਹ ਪੁਰਾਣੇ ਦਿਨਾਂ ਦੇ ਉਸ ਮਿੱਠੇ ਤੇ ਝੂਠੇ ਬਵੰਡਰ ਵਿੱਚੋਂ ਬਾਹਰ ਨਿਕਲਦੀ ਹੋਈ ਫੇਰ ਦਰਾਜ ਫਰੋਲਣ ਲੱਗ ਪਈ। "ਮੰਮੀ!" ਉਸ ਨੇ ਲਗਭਗ ਚੀਕਾਂ ਮਾਰਦੀ ਨੇ ਆਪਣੀ ਮਾਂ ਨੂੰ ਆਵਾਜ਼ ਲਗਾਈ। "ਕਿੰਨੀ ਵਾਰੀ ਕਿਹਾ, ਮੇਰੀਆਂ ਚੀਜ਼ਾਂ ਨੂੰ ਨਾ ਛੇੜਿਆ ਕਰ। ਹੁਣ ਮੇਰੇ ਉਹ ਕਾਗਜ਼ ਕਿੱਥੇ ਨੇ?" ਗੁੱਸੇ 'ਚ ਉੱਬਲਦੀ ਹੋਈ ਅੰਮ੍ਰਿਤਾ ਨੇ ਸਾਰਾ ਗੁਬਾਰ ਆਪਣੀ ਮਾਂ ਉੱਤੇ ਕੱਢ ਦਿੱਤਾ। ਉਸ ਦੀ ਮਾਂ ਵਿਚਾਰੀ ਅਨਪੜ੍ਹ ਅੰਗੂਠਾ ਛਾਪ ਸੀ। ਇੰਨੇ ਕਾਗਜ਼ਾਂ ਦੀ ਸਮਝ ਨਹੀਂ ਸੀ ਉਸਨੂੰ। ਉਹ ਕੁਝ ਝੁੰਝਲਾਉਂਦੀ ਹੋਈ ਬੋਲੀ, "ਮੈਨੂੰ ਨਹੀਂ ਪਤਾ, ਤੂੰ ਹਰ ਵਾਰ ਆਪਣਾ ਸਮਾਨ ਰੱਖ ਕੇ ਭੁੱਲ ਜਾਂਦੀ ਐਂ ਤੇ ਦੋਸ਼ ਮੈਨੂੰ ਦਿੰਨੀ ਐਂ। ਵੇਖ ਲਾ ਆਹ ਇੱਧਰ ਹੀ ਹੋਣੇ ਆ ਕਿਤੇ।" ਕਹਿੰਦੀ ਹੋਈ ਉਹ ਰਸੋਈ 'ਚ ਜਾ ਕੇ ਕੰਮ ਕਰਨ ਵਿੱਚ ਲੱਗ ਗਈ। ਅੰਮ੍ਰਿਤਾ ਫੇਰ ਉਹੀ ਭੰਬਲਭੂਸੇ ਵਿੱਚ ਪਈ ਕਾਗਜ਼ ਲੱਭਣ ਲੱਗੀ ਤਾਂ ਉਸਨੂੰ ਯਾਦ ਆਇਆ ਕਿ ਕੁਝ ਥੱਲੇ ਡਿੱਗਿਆ ਸੀ। ਚੁੱਕ ਕੇ ਦੇਖਿਆ ਤਾਂ ਤਸਵੀਰ ਸੀ ਉਸਦੀ ਤੇ ਬਾਪੂ ਦੀ। ਫੇਰ ਯਾਦਾਂ ਦੇ ਸਮੁੰਦਰ ਵਿੱਚ ਡੁੱਬ ਗਈ। ਉਹ ਦਿਨ, ਉਹ ਮਨਹੂਸ ਦਿਨ ਉਸਨੂੰ ਕਦੇ ਨਹੀਂ ਸੀ ਭੁੱਲਣਾ, ਜਦੋਂ ਸਭ ਕੁਝ ਖ਼ਤਮ ਹੋ ਗਿਆ ਬਾਪੂ ਦੇ ਜਾਣ ਨਾਲ। ਉਸਦਾ ਰਿਸ਼ਤਾ, ਵਿਆਹ, ਨਵਾਂ ਪਰਿਵਾਰ ਸਭ ਮੁੱਕ ਗਿਆ।
ਇੱਕ ਦਿਨ, ਇੱਕ ਪਲ ਵਿੱਚ ਹੀ ਸਭ ਮੁੱਕ ਗਿਆ। ਜਿਵੇਂ ਹਨੇਰੀ ਚਲੀ ਗਈ ਹੋਵੇ ਕੋਈ ਤੂਫ਼ਾਨੀ, ਜੋ ਸਭ ਨਾਲ ਹੀ ਲੈ ਗਈ ਉਸ ਦੀਆਂ ਖੁਸ਼ੀਆਂ, ਪਰਿਵਾਰ ਤੇ ਉਸ ਦਾ ਸਹਾਰਾ ਉਸ ਦਾ ਬਾਪੂ। ਸੋਚਦੀ ਦੀਆਂ ਅੱਖਾਂ ਨਮ ਹੋ ਗਈਆਂ। ਅੱਖਾਂ ਪੂੰਝਦੀ ਹੋਈ ਨੂੰ ਕਾਗਜ਼ ਵੀ ਲੱਭ ਗਏ। ਕਾਗਜ਼ ਉਹ ਜਿਨ੍ਹਾਂ ਦੇ ਅੰਦਰ ਲਿਖਿਆ ਸੀ ਉਸ ਦੀ ਜ਼ਿੰਦਗੀ ਦਾ ਅਹਿਮ ਫੈਸਲਾ। ਉਸ ਦੀ ਧੀ ਜੋ ਪਤੀ ਕੋਲ ਸੀ, ਜੋ ਅੰਮ੍ਰਿਤਾ ਦੇ ਜਿਊਣ ਦਾ ਇੱਕੋ ਇੱਕ ਸਹਾਰਾ ਸੀ ਤੇ ਕਿਸੇ ਵੀ ਕੀਮਤ 'ਤੇ ਉਹ ਆਪਣੀ ਧੀ ਨੂੰ ਆਪਣੇ ਕੋਲ ਰੱਖਣਾ ਚਾਹੁੰਦੀ ਸੀ। ਕਾਗਜ਼ ਲੈ ਕੇ ਉਹ ਪਹੁੰਚ ਗਈ ਅਦਾਲਤ। ਉਸ ਦਾ ਪਤੀ ਜੋ ਕਿ ਉਸ ਨੂੰ ਛੱਡ ਚੁੱਕਾ ਸੀ, ਉਹ ਵੀ ਉੱਥੇ ਹੀ ਸੀ, ਉਹਨਾਂ ਦੀ ਧੀ ਨਿਮਰਤਾ ਨਾਲ। ਅੰਮ੍ਰਿਤਾ ਦੂਰੋਂ ਹੀ ਦੇਖਦੀ ਰਹੀ ਸਭ, ਨਾ ਕੁਝ ਬੋਲੀ, ਨਾ ਕਿਸੇ ਕੋਲ ਗਈ। ਘੜੀਆਂ ਇੰਤਜ਼ਾਰ ਕਰਨ ਮਗਰੋਂ ਉਹਨਾਂ ਦੀ ਸੁਣਵਾਈ ਦੀ ਵਾਰੀ ਆਈ। ਅਦਾਲਤ ਵਿੱਚ ਬੈਠੀ ਅੰਮ੍ਰਿਤਾ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗ ਪਿਆ। ਹੱਥ ਜੋੜਦੀ ਉਹ ਰੱਬ ਤੋਂ ਅਰਦਾਸ ਕਰਦੀ ਆਪਣੀ ਧੀ ਮੰਗਣ ਲੱਗ ਪਈ। ਪਰ ਕਿਸਮਤ ਕਦੇ ਸਾਡੇ ਮੁਤਾਬਕ ਨਹੀਂ ਚੱਲਦੀ। ਅੰਮ੍ਰਿਤਾ ਧੀ ਨੂੰ ਸੰਭਾਲਣ ਦਾ ਸਮਰੱਥ ਧੀ ਨੂੰ ਸੰਭਾਲਣ ਦੇ ਸਮਰੱਥ ਨਹੀਂ ਸੀ, ਇਸ ਕਰਕੇ ਕੇਸ ਹਾਰ ਗਈ। ਕੁੜੀ ਦੀ ਕਸਟਡੀ ਪਿਓ ਕੋਲ ਚਲੀ ਗਈ ਤੇ ਅੰਮ੍ਰਿਤਾ ਸਦਾ ਲਈ ਫੇਰ ਇਕੱਲੀ ਹੀ ਰਹਿ ਗਈ। ਇੱਕ ਹੋਰ ਤੂਫ਼ਾਨ ਉਸ ਦੀ ਇੱਕੋ ਮਾਤਰ ਖੁਸ਼ੀ ਨੂੰ ਵੀ ਉਧਾਲ ਕੇ ਨਾਲ ਹੀ ਲੈ ਗਿਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ, ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ।